ਪਹੁੰਚ ਗਏ ਅਸੀਂ ਦੁਨੀਆ ਦੇ ਸਭ ਤੋਂ ਉੱਚੇ ਪਿੰਡ, ਜਿਹਦਾ ਐਲਟੀਟਿਊਡ ਪੰਤਾਲੀ ਸੌ ਸਤਾਸੀ ਮੀਟਰ ਆ। ਆਹ ਵੇਖ ਲਓ ਵੀ ਤਾਮਿਲਨਾਡੂ ਦੀ ਆ ਕੱਲੀ ਕੁੜੀ ਵੀ ਘੁੰਮ ਰਹੀ ਆ ਤੇ ਇਹਨੇ ਵੀ ਉਹ ਪਿੱਛੇ ਸਾਡੇ ਬਰਾਬਰ ਟੈਂਟ ਗੱਡਿਆ ਪਿਆ। ਚੰਗੀ ਗੱਲ।
पंजाब से क्या ले क्या सीखने के मिलेगा?
ਪੰਜਾਬ ਤੋਂ ਤੁਹਾਨੂੰ ਦਰਿਆ ਦਿਲੀ ਸਿੱਖਣ ਨੂੰ ਮਿਲੇਗੀ। ਮੈਂ
ਮਹਿਮਾਨ ਨਵਾਜ਼ੀ।
हाँ।
ਤੇ ਹੁਣ ਕੋਚ ਸਾਹਿਬ ਆਪ ਮੋਹਰੇ ਹੋਏ ਆ, ਡਾਇਲੌਗ ਆਪਾਂ ਵੀ ਵਰਤ ਲਿਆ ਉਹ।
ਅੱਛਾ ਜੀ।
ਹੁਣ ਕੋਚ ਸਾਹਿਬ ਬਣਾਉਣ ਲੱਗੇ ਕੁਛ। ਸਤਿ ਸ਼੍ਰੀ ਅਕਾਲ ਜੀ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਅਸੀਂ ਦੁਨੀਆ ਦੇ ਸਭ ਤੋਂ ਉੱਚੇ ਡਾਕਖਾਨੇ ਵਾਲੇ ਪਿੰਡ ਹਿੱਕਿਮ ਦੇ ਵਿੱਚ।
ਤੇ ਇੱਥੋਂ ਦਾ ਐਲਟੀਟਿਊਡ ਹੈਗਾ ਚੌਦਾਂ ਹਜ਼ਾਰ ਪੰਜ ਸੌ ਸਤਾਹਠ ਫੁੱਟ ਤੇ ਹੁਣ ਆਪਾਂ ਇੱਥੋਂ ਜਾਣਾ ਹੈ ਦੁਨੀਆ ਦੇ ਸਭ ਤੋਂ ਉੱਚੇ ਪਿੰਡ,
ਹੂੰ ਹੂੰ ਇਹ ਡਾਕਖਾਨਾ ਸਭ ਤੋਂ ਉੱਚਾ, ਤੇ ਹੁਣ ਜਿਹੜਾ ਅਗਲਾ ਸਾਡਾ ਸਫ਼ਰ ਹੈ ਉਹ ਦੁਨੀਆ ਦੇ ਉੱਚੇ ਪਿੰਡ ਵੱਲ ਦਾ ਹੈ।
ਤੇ ਉਹ ਪਿੰਡ ਹੈਗਾ ਜੀ komic. ਤੇ ਇੱਧਰ ਆਪਣੀ ਖੜੀ ਆ ਫਰੋਂਕਸ, ਹੁਣ ਆਪਾਂ ਉੱਧਰ ਨੂੰ ਚੱਲੇ ਆ। ਤੇ ਇੱਥੋਂ ਅੱਠ ਨੌ ਕਿਲੋਮੀਟਰ ਆ ਬਸ। ਤੇ ਰਾਹ ਵੇਖ ਲਓ ਐਵੇਂ ਦੇ ਆ ਹੁਣ ਇੱਥੇ ਆਫ ਰੋਡਿੰਗ। ਗੱਡੀ ਨੂੰ ਹੋਰ ਤਾਂ ਖੈਰ ਕੋਈ ਹਾਲੇ ਤੱਕ ਦਿੱਕਤ ਨਹੀਂ ਹੋਈ, ਬਸ ਗੰਦੀ ਹੋ ਰਹੀ ਆ, ਬਾਕੀ ਠੀਕ ਹੈ।
ਵਧੀਆ ਚੱਲ ਰਹੀ ਹੈ।
ਹਾਂਜੀ, ਹਾਂ ਹਾਂ ਬਿਲਕੁਲ
ਮੈਂ ਕਿਹਾ ਵਧੀਆ ਚੱਲ ਰਹੀ ਹੈ, ਵਾਹਿਗੁਰੂ ਨਾਲ ਹੈ ਤੇ ਸਾਰਾ ਕੁਝ ਵਧੀਆ ਹੈ।
ਬਿਲਕੁਲ।
ਉਧਰ ਦੇਖੋ ਪਹਾੜਾਂ ਤੇ ਕਿੱਦਾਂ ਧੂੜ ਮਚਾਈ ਆ ਭੇਡਾਂ ਬੱਕਰੀਆਂ ਨੇ।
ਕਿਆ ਬਾਤਾਂ ਉੜਦੀਆਂ ਜਾਂਦੀਆਂ ਵੀ। ਇਹ ਹਲੇ ਪਿੰਡੋਂ ਨਾ ਅਸੀਂ ਹਿੱਕਮ ਤੋਂ ਥੋੜ੍ਹਾ ਜਿਹਾ ਗਾਂਹ ਨੂੰ ਆਏ ਆ, ਤੇ ਇੱਥੇ ਪਹਾੜਾਂ ਦੇ ਵਿੱਚ ਜਿਨ੍ਹਾਂ ਨੇ ਘਰਾਂ ਦੇ ਵਿੱਚ ਰੱਖੀਆਂ ਹੋਈਆਂ ਪੰਜ ਦਸ ਪੰਦਰਾਂ ਵੀ ਜਿੰਨੀਆਂ ਵੀ, ਉਹ ਚਰਵਾਹਿਆਂ ਨੂੰ ਦੇ ਦਿੰਦੇ ਫਿਰ ਸੀਜ਼ਨ ਵਾਸਤੇ, ਤੇ ਚਰਵਾਹੇ ਫਿਰ ਇੰਜ ਪਹਾੜਾਂ ਦੇ ਉੱਪਰ ਆ ਕੇ ਉਹਨਾਂ ਨੂੰ ਚਾਰਦੇ ਆ।
ਪਿੰਡ 'ਚ ਜਿੰਨੇ ਵੀ ਹੋਣਗੇ ਨਾ ਡਿਊਟੀ ਲਾ ਲੈਂਦੇ ਆ ਕਿ ਅੱਜ ਉਹਨੇ ਜਾਣਾ, ਕੱਲ੍ਹ ਨੂੰ ਉਹਨੇ ਜਾਣਾ, ਤੇ ਜਿਨ੍ਹਾਂ ਦੇ ਘਰਾਂ ਦੀ ਹੁੰਦੀ ਉਹ ਪੈਸੇ ਦੇ ਦਿੰਦੇ ਉਹਨਾਂ ਨੂੰ।
ਇਹ ਗੱਲ ਇੱਥੇ ਵੱਖਰੀ ਆ ਕਿਉਂਕਿ ਆਪਣੇ ਉੱਥੇ ਹੁੰਦਾ ਵੀ ਆਪਾਂ ਉੱਦਾਂ ਆਜੜੀ ਨੂੰ ਦੇ ਦਿੰਦੇ ਹੁੰਦੇ ਆ ਨਾ, ਪਰ ਇੱਥੇ ਇਹ ਜਿੱਦਾਂ ਮਨਪ੍ਰੀਤ ਨੇ ਕਿਹਾ, ਕਿਉਂਕਿ ਕੱਲ੍ਹ ਇੱਕ ਬੰਦੇ ਨੇ ਇੱਥੇ ਸਾਨੂੰ ਦੱਸਿਆ ਸੀਗਾ ਵੀ ਡਿਊਟੀਆਂ ਵੰਡ ਲਈ ਦੀਆਂ ਡੰਗਰਾਂ ਨੂੰ ਚਰਾਉਣ ਦੀਆਂ, ਨਹੀਂ ਤਾਂ ਆਪਾਂ ਉਹਨਾਂ ਨੂੰ ਪੈਸੇ ਦੇ ਦਿੰਦੇ ਹੁੰਦੇ ਵੀ ਲੈ ਭਾਈ ਇੰਨੇ ਪੈਸੇ ਤੈਨੂੰ ਦੇ ਦੇਣੇ ਆ ਤੇ ਇਹਨਾਂ ਨੂੰ ਚਾਰੀ ਜਾਇਓ।
ਹੂੰ ਹੂੰ ਜਿੱਥੇ ਜ਼ਿਆਦਾ ਮਤਲਬ ਕਿ ਜਿੱਥੇ ਦੋ ਤਿੰਨ ਚਰਵਾਹੇ ਆ ਉੱਥੇ ਇਹ ਹੁੰਦਾ ਕਿ ਉਹ ਪੈਸੇ ਦੇ ਦਿੰਦੇ ਪਿੰਡ ਵਾਲੇ, ਤੇ ਜਿੱਥੇ ਇਦਾਂ ਨਹੀਂ ਆ ਉਹ ਡਿਊਟੀਆਂ ਵੰਡ ਲੈਂਦੇ ਆ ਪਿੰਡ ਵਾਲੇ।
ਹੂੰ ਹੂੰ ਹੂੰ
ਇਦਾਂ ਸੀਗਾ ਗਿਊ ਵੈਲੀ 'ਚ, ਇਦਾਂ ਕਹਿੰਦੇ ਸੀ ਅਸੀਂ ਪੈਸੇ ਦਿੰਦੇ ਆ, ਤੇ ਇਹ ਜਿਹੜੇ ਕੱਲ ਆਪਾਂ ਜਦੋਂ ਗਏ ਸੀ ਉੱਥੇ ਡੈਮੂਲ ਦੇ ਵਿੱਚ, ਉਸ ਅੰਕਲ ਨੇ ਕਿਹਾ ਸੀਗਾ ਕਿ ਅਸੀਂ ਡਿਊਟੀਆਂ ਵੰਡੀਆਂ ਹੋਈਆਂ ਆ ਵੀ ਇੱਕ ਦਿਨ ਇਹਨੇ ਜਾਣਾ, ਇੱਕ ਦਿਨ ਇਹਨੇ।
ਸਹੀ ਹੈ। ਹੂੰ ਉਹ ਆਪਦੇ ਆਪਦੇ ਹਿਸਾਬ ਦੇ ਨਾਲ ਕਰ ਲੈਂਦਾ, ਮਤਲਬ ਜਿਹੜੇ ਬੰਦੇ ਪਿੰਡ 'ਚ ਅਵੇਲੇਬਲ ਹੋਣਗੇ ਨਾ ਉਸ ਹਿਸਾਬ ਨਾਲ ਵੰਡ ਲੈਂਦੇ ਆ।
ਹਾਂ, ਉਹ ਆਪਣੇ ਆਪਣੇ ਹਿਸਾਬ ਨਾਲ ਕਰਦੇ ਆ। ਹੂੰ ਉਸ ਹਿਸਾਬ ਨਾਲ। ਹੂੰ
ਨਹੀਂ ਠੀਕ ਹੈ, ਵਧੀਆ।
ਹਾਂ ਤਾਂ ਕਿੰਨਾ ਐਨ ਭਰਿਆ ਹੀ ਪਿਆ ਪਹਾੜ।
ਹਾਂ, ਹਰੇ ਹਰਿਆਈ ਬਹੁਤ ਆ ਇੱਧਰਲੇ ਪਾਸੇ ਨਾ, ਵਿੱਚੋਂ ਵਿੱਚੋਂ ਝਾੜੀਆਂ ਜਿਹੀਆਂ ਹੈਗੀਆਂ, ਬੂਟੀ ਜਿਹੜੀ ਉੱਦਾਂ ਦੀ ਲਹਿਰੀ ਜਿਹੀ ਹੁੰਦੀ ਆ। ਤੇ ਰਾਹ ਮਿੱਤਰੋ ਆਹ ਦੇ ਐਵੇਂ ਦਾ ਹੀ ਹੈ ਇਹ, ਜਿੱਦਾਂ ਦਾ ਮੀਂਹ ਪੈਣ ਤੋਂ ਬਾਅਦ 'ਚ ਆਪਣਾ ਮੰਡ ਏਰੀਆ ਦਾ ਜਾਂ ਕਈ ਵਾਰ ਮੋਟਰਾਂ ਨੂੰ ਨਹੀਂ ਜਾਈਦਾ, ਉਦਾਂ ਦਾ ਹੋ ਜਾਂਦਾ ਹੁੰਦਾ, ਉਵੇਂ ਦਾ ਰਾਹ ਬਣਿਆ ਪਿਆ ਇਹ। ਆਹ ਟੁੱਟੇ ਜੇ ਰਾਹ ਤੋਂ ਬਾਅਦ 'ਚ ਇੱਕਦਮ ਹੀ ਵਧੀਆ ਰਾਹ ਸ਼ੁਰੂ ਹੋ ਗਿਆ। ਮਤਲਬ ਦੇਖੋ ਕਿੰਨੀ ਹਾਈਐਸਟ ਚੌਦਾਂ ਹਜ਼ਾਰ ਪੰਜ ਸੌ ਸਤਾਹਠ ਮੀਟਰ ਸੀਗਾ, ਸੌਰੀ ਫੁੱਟ ਸੀਗਾ ਹਿੱਕਿਮ ਦਾ ਜਿਹੜਾ ਐਲਟੀਟਿਊਡ, ਤੇ ਉਹਦੇ ਉੱਪਰ ਆ, ਹਾਲੇ ਹੋਰ ਥੋੜੀ ਹਾਈਟ ਤੇ ਆ ਗਏ ਆ ਤੇ ਉੱਥੇ ਸੜਕ ਬਣੀ ਆ, ਤੇ ਤਾਈਓ ਇਹ ਸਭ ਤੋਂ ਉੱਚਾ ਪਿੰਡ ਆ।
ਹੂੰ
ਜਿੱਥੋਂ ਤੱਕ ਮੋਟਰੇਬਲ ਰੋਡ ਬਣ ਜਾਵੇ ਨਾ, ਜਿੱਥੋਂ ਤੱਕ ਸਾਧਨ ਜਾਣ ਲੱਗ ਪੈਣ, ਉਹਨੂੰ ਫਿਰ ਉੱਚਾ ਪਿੰਡ ਐਲਾਨ ਦਿੰਦੇ ਆ।
ਹੂੰ ਹੂੰ
komic ਤੋਂ ਪਹਿਲਾਂ ਜਿਹੜਾ ਸੀਗਾ ਉਹ ਸੀਗਾ ਜੀ ਕਿੱਬਰ। ਜਦੋਂ ਅਸੀਂ ਪਹਿਲਾਂ ਆਏ ਸੀ ਉਦੋਂ ਕਿੱਬਰ ਹੀ ਸੀਗਾ। ਲੈ komic
ਹੂੰ ਆ ਲਓ, ਆ ਤਾਂ ਅੱਗੇ ਆ ਵੀ ਗਿਆ ਬੋਰਡ komic ਦਾ।
ਯਾਰ ਆਪਾਂ ਛੇਤੀ ਆ ਗਏ ਆ, ਅੱਠ ਕਿਲੋਮੀਟਰ ਤਾਂ ਨਹੀਂ ਸੀਗਾ ਹਨਾ, ਰਹਿ ਗਿਆ।
ਹਾਂ, ਇੱਕ ਕਿਲੋਮੀਟਰ ਇੱਥੇ ਤਾਂ ਲਿਖਿਆ ਸਿਰਫ komic.
ਹੂੰ, ਕਮਾਲ ਹੋ ਗਈ।
ਅੰਕਲ ਨੇ ਵੀ ਮੈਨੂੰ ਇਹੀ ਕਿਹਾ ਸੀ ਕਿ ਇੰਨੇ ਕ ਹੈਗਾ ਵਾ।
ਆਹੋ, ਪਰ ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਪਾਂ ਨੂੰ ਐਡੀ ਛੇਤੀ ਲੈ
ਜਾਂ ਆਪਾਂ ਕਿਤੇ ਉਹ ਤੇ ਨਹੀਂ ਹੈਗਾ ਵੀ ਆਫ ਰੋਡਿੰਗ ਦੂਸਰੇ ਰਾਹੀਂ ਆ ਕੇ ਤਾਂ ਜਲਦੀ ਪਹੁੰਚ ਕੇ, ਸੜਕ ਕੇ ਪਿੱਛੇੋਂ ਆ ਰਹੀ ਸੀ ਕਿਤੋਂ।
ਹੋ ਸਕਦਾ, ਕਿਉਂਕਿ ਪੱਕੀ ਸੜਕ ਪਿੱਛੋਂ ਸੀ। ਹਾਂ, ਆਪਾਂ ਕੱਚੀ ਜੀ ਤੋਂ ਆ ਕੇ ਪੱਕੀ ਤੇ ਚੜੇ ਆ।
ਹੂੰ
ਮੈਨੂੰ ਲੱਗਦਾ
ਹੂੰ ਤਾਂ ਹੀ ਤਾਂ ਆਪਾਂ ਨੂੰ ਹੈਰਾਨਗੀ ਹੋਈ ਕਿ ਆਹ ਕਿੱਦਾਂ ਪੱਕੀ ਸੜਕ ਆ ਗਈ, ਆਪਾਂ ਸਾਰਾ ਕੱਚਾ ਕੱਚਾ ਆਏ ਆ।
ਆਪਾਂ ਮਸਾਂ ਦੋ ਕੁ ਕਿਲੋਮੀਟਰ ਆਏ ਆ ਮੈਨੂੰ ਲੱਗਦਾ ਹਿੱਕਿਮ ਤੋਂ, ਤੇ ਆ ਨਾਲ ਹੀ ਆ ਬੋਰਡ ਆ ਗਿਆ ਸੀ ਆਹ ਵਾਲਾ।
ਹੂੰ ਆ ਲਓ, ਮੂਹਰੇ ਪਿੰਡ ਵੀ ਆ ਗਿਆ ਲੱਗਦਾ ਮੈਨੂੰ।
ਆਹ
ਹਾਂ, ਸਾਹਮਣੇ ਦਿਖਣ ਲੱਗ ਗਿਆ। ਹਾਂ, ਸਾਡੇ ਪਾਸੇ ਆ ਤੇ ਇੱਧਰ ਟਾਵਰ ਵੀ ਆ, ਪਿੰਡ ਵੀ ਦਿਖਣ ਲੱਗ ਗਿਆ ਹੇਠਲੇ ਪਾਸੇ।
ਆਹ ਥੱਲੜੇ ਪਾਸੇ। ਹੂੰ, ਕਮਾਲ ਹੋ ਗਈ ਯਾਰ। ਪਹਾੜਾਂ 'ਚ ਆਹ ਹਾਲ ਹੁੰਦਾ, ਜੀ ਪੀ ਐਸ ਕੁਛ ਨਹੀਂ ਇੱਥੇ ਕਾਮਯਾਬ ਹੈਗਾ।
ਕਈ ਵਾਰ ਗਲਤ ਹੋ ਜਾਂਦਾ, ਉਹਦਾ ਕੰਮ ਕਰਦਾ ਵਿਚਾਰਾ।
ਹਾਂ ਬਿਲਕੁਲ ਬਿਲਕੁਲ। ਥੱਲੇ ਯਾਰ ਪਿੰਡ 'ਚ ਬੜੀ ਸੋਹਣੀ ਸੜਕ ਬਣੀ ਹੈ, ਵਧੀਆ। ਥੱਲੇ ਨੂੰ ਚੱਲਦੇ ਆ ਪਿੰਡ ਦੇ ਵਿੱਚ ਹੀ, ਪੱਕੀ ਸੜਕ ਆ ਪੂਰੀ।
ਹੂੰ ਹੂੰ
ਆਹ ਮੋਨੈਸਟਰੀ ਲੱਗਦੀ ਹੈ ਉਹ ਤੇ ਉੱਪਰੋਂ, ਕਿਉਂਕਿ ਉਹ ਮੋਨੈਸਟਰੀ ਦੇ ਉੱਤੇ ਹੀ ਹੁੰਦਾ ਉਹ ਜਿਹੜੀਆਂ ਚੀਜ਼ਾਂ ਲੱਗੀਆਂ।
ਹੂੰ ਇਹ komic ਦੀ ਮੋਨੈਸਟਰੀ ਹੈ।
ਬੜਾ ਖੁੱਲਾ ਥਾਂ ਇੱਧਰ ਉੱਪਰਲੇ ਪਾਸੇ ਨੂੰ ਵੀ। komic ਪਹੁੰਚ ਕੇ ਵੀ ਠੰਡ ਲੱਗਣ ਲੱਗ ਪਈ ਹੈ, ਤੇ ਅੱਜ ਮੈਂ ਪਹਿਲੇ ਦਿਨ, ਮੈਨੂੰ ਉਮੀਦ ਨਹੀਂ ਸੀ ਵੀ ਐਡੀ ਮੋਟੀ ਆ ਮੈਂ ਕੱਢ ਕੇ ਪਾਉਂਗਾ ਜਾਕਟ ਜੀ, ਪਰ ਪਾਉਣੀ ਪਈ। ਇੱਥੇ ਹਵਾ ਬਹੁਤ ਠੰਡੀ ਆ। ਤੇ ਅੱਜ ਆਪਾਂ ਇੱਥੇ komic ਹੀ ਰੁਕਣਾ, ਟੈਂਟ ਲਾਵਾਂਗੇ, ਕੈਂਪਿੰਗ ਕਰਾਂਗੇ ਪਹਾੜਾਂ ਤੇ ਇੱਧਰਲੇ ਪਾਸੇ ਇੱਥੇ ਲਾਉਣਾ ਆ।
ਹੂੰ
ਪਾਰਕਿੰਗ ਵੈਸੇ ਵਾਹਵਾ ਖੁੱਲੀ ਆ, ਇਹ ਉਸ ਨਾਕੋ ਵਾਂਗੂ ਹੀ ਆ। ਬਾਕੀ ਜਿਹੜਾ ਪਿੰਡ ਆ ਉਹ ਇੱਧਰ ਥੱਲੜਲੇ ਪਾਸੇ ਆ, ਥੋੜਾ ਜਿਹਾ ਵਸਿਆ ਪਿਆ।
ਹੂੰ ਇੱਧਰਲੇ ਪਾਸੇ ਮੋਨੈਸਟਰੀ ਆ ਤੇ ਆ ਸਾਰਾ ਹੀ ਏਰੀਆ ਜਿਹੜਾ ਆ ਇਹ ਮੋਨੈਸਟਰੀ ਦੇ ਅੰਡਰ ਹੀ ਆ।
ਹਾਂਜੀ, ਆ ਮਿਨਿਸਟਰੀ ਦਾ ਹੀ ਆ।
ਇੱਧਰ ਮਿਊਜ਼ੀਅਮ ਆ, ਆ ਰੈਸਟੋਰੈਂਟ ਹੈ ਤੇ ਸਾਰੀ ਖੁੱਲੀ ਜਗ੍ਹਾ ਮੋਨੈਸਟਰੀ ਦੀ ਆ। ਜ਼ਿਆਦਾਤਰ ਪਾਰਕਿੰਗ ਏਰੀਆ ਉਹਨਾਂ ਦਾ ਹੀ ਹੁੰਦਾ ਆ ਪਿੰਡ ਦੇ ਵਿੱਚ।
ਹਾਂਜੀ ਬਿਲਕੁਲ।
ਤੇ ਪਿੰਡ ਥੋੜਾ ਇੱਧਰ ਜਦੋਂ ਆਪਾਂ ਅੱਗੇ ਚੱਲਦੇ ਆ ਤਾਂ ਹੇਠਲੇ ਪਾਸੇ ਆ।
ਹਾਂਜੀ ਆ ਜਾਓ। ਇਹ ਇਸ ਪਿੰਡ ਦਾ ਐਲਟੀਟਿਊਡ ਜਿਹੜਾ ਪੰਤਾਲੀ ਸੌ ਸਤਾਸੀ ਮੀਟਰ ਆ, ਜਿਹੜਾ ਕਿ ਹੁਣ ਤੱਕ ਦਾ ਸਭ ਤੋਂ, ਜਿੱਦਾਂ ਮੈਂ ਅੱਗੇ ਦੱਸਿਆ ਵੀ ਕਿੱਬਰ ਹੁੰਦਾ ਸੀਗਾ ਪਹਿਲਾਂ ਸਭ ਤੋਂ ਉੱਚਾ ਪਿੰਡ, ਤੇ ਉਸ ਤੋਂ ਬਾਅਦ ਚ ਇਹਨੂੰ ਐਲਾਨ ਦਿੱਤਾ ਗਿਆ ਕਿਉਂਕਿ ਇੱਥੋਂ ਤੱਕ ਫਿਰ ਸੜਕਾਂ ਬਣ ਗਈਆਂ।
ਹੂੰ
ਉਹ ਦੇਖੋ ਬਿਜਲੀ ਜੀ ਵੀ ਲਿਸ਼ਕਦੀ ਹੈ, ਬੱਦਲ ਹੀ ਬੜਾ ਹੋਇਆ ਇੱਧਰ ਨੂੰ ਪਰੇ ਨੂੰ।
ਹੂੰ ਇੱਧਰ ਨੂੰ ਜ਼ਿਆਦਾ ਆ,
ਹਾਂਜੀ,
ਇੱਧਰ ਘੱਟ ਹੈ, ਇੱਧਰ ਨਹੀਂ ਹੈਗਾ ਥੋੜਾ। ਉਹ ਪਿੰਡ ਹੈਗਾ ਹੇਠਲੇ ਪਾਸੇ, ਉਹ ਸੜਕ ਜਾ ਰਹੀ ਆ, ਇੱਧਰੋਂ ਜਾ ਰਹੀ ਆ ਉਹ ਸਾਰੀ ਉੱਤਰ ਕੇ ਇੱਧਰ ਘਰ ਨੇ।
ਆ ਉਤਰੀ ਜਾਂਦੀ ਸੜਕ।
ਨਾ ਦੇ ਟਾਵਰ ਲੱਗਾ, ਪਰ ਮੈਨੂੰ ਲੱਗਦਾ ਜੀਓ ਦਾ ਹੀ, ਕਿਉਂਕਿ ਸਾਡੇ ਏਅਰਟੈਲ ਦੇ ਏਅਰਟੈਲ ਦਾ ਤਾਂ ਨੈਟਵਰਕ ਆਇਆ ਨਹੀਂ ਹੈਗਾ।
ਆਹ ਏਅਰਟੈਲ ਨੋ ਸਿਗਨਲ ਹੋਇਆ ਪਿਆ।
ਬੀ ਐਸ ਐਨ ਐਲ ਦਾ ਜੀਓ ਹੀ ਹੋ ਸਕਦਾ ਆ।
ਹੂੰ ਬਿਲਕੁਲ। ਆਹ ਜਿੱਦਾਂ ਵਰਦਾ ਹੀ ਹੁੰਦਾ,
ਹੂੰ
ਕਾਲੀ ਘਟਾ ਪੂਰੀ ਉੱਪਰ ਦੀ ਘੁੰਮ ਰਹੀ ਹੈ। ਚਲੋ ਅੱਜ ਇੱਥੇ ਵੇਖਦੇ ਹਾਂ ਸੌ ਕੇ। ਆਹ ਥੋੜੀ ਡਿਟੇਲ ਲਿਖੀ ਹੈ ਇਹਦੇ ਤੇ,
ਮਾਂ ਮੈਂ ਵੀ ਇੱਧਰ ਚੱਲੀ ਸੀਗੀ। Highest village in world.
connected with with motorable road, village Komic, population ਇੱਕ ਸੌ ਚੌਦਾਂ ਕੈਪੀਟਾ ਤੇ ਐਲਟੀਟਿਊਡ ਪੰਤਾਲੀ ਸੌ ਸਤਾਸੀ ਮੀਟਰ। ਉਹ ਦੇਖੋ, ਇਹ ਤੋਂ ਵੀ ਉੱਚੇ ਐਲਟੀਟਿਊਡ ਤੇ ਇਹਨਾਂ ਨੇ ਉਹ ਬਣਾਇਆ ਪਿਆ ਆਪਣਾ ਮੰਦਿਰ ਜਾਂ ਕੁਛ ਜਿਵੇਂ ਹੁੰਦਾ ਨਾ, ਇਹਨਾਂ ਦੇ ਸਤੂਪ ਹੁੰਦੇ ਆ।
ਹੂੰ ਸਤੂਪਾ ਹੀ ਹੈ।
ਚਲੋ ਫਿਰ ਹੁਣੇ ਆਪਾਂ ਟੈਂਟ ਗੱਡ ਦਈਏ, ਫਿਰ ਬਾਅਦ ਚ ਪਿੰਡ ਘੁੰਮਦੇ ਆ, ਦੇਖਦੇ ਆ ਵੀ ਅੱਜ ਹੁਣ ਘੁੰਮਿਆ ਜਾਊ ਕਿ ਸਵੇਰੇ ਘੁੰਮਣੇ।
ਹੂੰ ਅੱਜ ਨਹੀਂ ਹੁਣ ਮੈਨੂੰ ਲੱਗਦਾ ਘੁੰਮ ਹੋਣਾ। ਹੁਣ ਟੈਂਟ ਲਾਉਣਾ ਤੇ ਖਾਈਏ ਪੀਏ ਕੁਛ।
ਟਾਈਮ ਵੈਸੇ ਕੀ ਟਾਈਮ? ਫੋਨ ਦੂਸਰਾ, ਮੈਂ ਕਿਹਾ ਫੋਨ ਟਾਈਮ ਵੇਖਦਾ, ਉਹ ਗੱਡੀ ਦੇ ਵਿੱਚ ਹੀ ਹੈ। ਗੱਡੀ 'ਚੋਂ ਅਸੀਂ ਕੱਢ ਲਿਆ ਸਮਾਨ ਸਾਰਾ, ਆ ਟੈਂਟ, ਗੱਦਾ ਤੇ ਪੰਪ ਹਵਾ ਭਰਨ ਵਾਲਾ। ਤੇ ਇੱਧਰ ਇਹਨਾਂ ਨੂੰ ਇਹ ਮਲਾਲ ਸੀਗਾ ਵੀ ਸ਼ਾਇਦ ਆਹ ਵਾਲੀ ਮੋਟੀ ਜੈਕਟ ਪੈਣੀ ਨਹੀਂ, ਅੱਜ ਪੈ ਗਈ ਇੱਥੇ ਆ ਕੇ।
ਅੱਜ ਪੈ ਗਈ। ਪਹਿਲਾਂ ਪਤਲੀ ਪਾਈ ਸੀ ਪਰ ਉਹ 'ਚ ਠੰਡ ਲੱਗੀ।
ਹਾਂ
ਮੈਂ ਕਿਹਾ ਲੈ ਵੀ ਅੱਜ ਕੰਮ ਆ ਗਈ, ਮੋਟੀ ਜੈਕਟ ਲਿਆਂਦੀ ਵੀ।
ਹਾਂ ਸਹੀ ਹੈ, ਵਧੀਆ। ਚਲੋ ਹਾਂਜੀ ਹਾਂਜੀ, ਚੱਕੋ ਆਪਦਾ ਜਿਹੜਾ ਤੁਸੀਂ ਸਮਾਨ ਚੱਕਣਾ।
ਚੱਕੀਏ? ਮੈਂ ਆ ਚੱਕ ਲੈਣਾ।
ਠੀਕ ਹੈ। ਅਸੀਂ ਕਰ ਰਹੇ ਸੀਗੇ ਪੂਰਾ ਟੈਂਟ ਸੈੱਟ, ਲਾ ਹੀ ਰਹੇ ਸੀ ਤੇ ਮੀਂਹ ਆ ਗਿਆ ਇੰਨੇ ਨੂੰ। ਤੇ ਆਹ ਟੈਂਟ ਦਾ ਸਾਨੂੰ ਨਹੀਂ ਸੀ ਪਤਾ ਵੀ ਵਾਲੀ ਵਾਰਸ ਕੌਣ ਹੈ, ਬੰਦਾ ਆ ਇੱਕ ਜਨਾਨੀ, ਪਰ ਬਾਅਦ ਚ ਪਤਾ ਲੱਗਾ ਵੀ ਆਹ ਭੈਣ ਜੀ ਨੇ, ਟੀਨੂ ਜੀ, ਇਹ ਤਾਮਿਲਨਾਡੂ ਤੋਂ ਨੇ। ਤੇ ਇਹ ਫਿਰ ਜਦੋਂ ਮੀਂਹ ਪੈਣ ਲੱਗ ਪਿਆ, ਦਵਾ ਦਵਾ ਇਹ ਵੀ ਆ ਗਏ ਬਾਹਰ ਤੇ ਸਾਨੂੰ ਕਿਹਾ ਵੀ ਆ ਜਾਓ।
ਇਹਨਾਂ ਨੇ ਸਾਨੂੰ ਕਿਹਾ ਇੱਧਰ ਅੰਦਰ ਬਹਿ ਜਾਓ, ਕੋਈ ਨਾ ਬਾਅਦ ਚ ਲਾ ਲਿਓ।
ਆਹੋ
ਫਿਰ ਅਸੀਂ ਇੱਥੇ ਬੈਠੇ ਰਹੇ ਤੇ ਹੁਣ ਮੀਂਹ ਥੋੜਾ ਜਿਹਾ ਹਟ ਗਿਆ ਤੇ ਅਸੀਂ ਕਿਹਾ ਹੁਣ ਬਾਕੀ ਜਿਹੜਾ ਆ ਗੱਦਾ ਗੁੱਦਾ ਸੈੱਟ ਕਰ ਲਈਏ ਤੇ ਹਵਾ ਕਿਉਂਕਿ ਚੱਲਦੀ ਨਾ ਥੋੜੀ ਜਿਹੀ, ਤੇ ਉਹਨੂੰ ਬੰਨ ਲਈਏ।
ਹਾਂ, ਤੇ ਆ ਹੁਣ ਸਾਡੇ ਨਾਲ ਕਰਾ ਰਹੇ ਮਦਦ, ਕਿਉਂਕਿ ਆਦੇ ਕਿੱਲੀਆਂ ਕੁੱਲੀਆਂ ਆਈਆਂ ਸਾਡੇ ਤੋਂ ਸੀਗੀਆਂ, ਫਿਰ ਇਹ ਆਪੇ ਕੱਢਣ ਲੱਗ ਪਏ। ਕਹਿੰਦੇ ਮੈਂ
ਇਹ ਕਹਿੰਦੇ, ਇਹ ਕਹਿ ਰਹੇ ਮੇਰੇ ਕੋ ਅੱਛਾ ਲੱਗਦਾ ਹੈ, ਮੈਨੂੰ ਚੰਗਾ ਲੱਗਦਾ ਆ।
ਹਾਂ, ਕਹਿੰਦੇ ਮੈਂ ਆਹੋ ਸਹੀ ਹੈ।
टेंट अच्छी है करना।
ਇਹ ਸਾਡੇ ਤੋਂ ਇੱਕ ਪਿਛਲੇ ਦਿਨ ਤੋਂ ਪਹਿਲਾਂ ਦੇ ਇੱਥੇ ਆਏ, ਕੱਲ ਦੀ ਰਾਤ ਇਹਨਾਂ ਨੇ ਇੱਥੇ ਹੀ ਕੱਟੀ ਆ ਇਸੇ ਟੈਂਟ ਦੇ ਵਿੱਚ।
ਸ਼ੁਕਰੀਆ, thank you.
Thank you.
ਇਹ ਦੇਖ ਲਓ, ਅਚਾਨਕ ਸਬੱਬ ਬਣ ਜਾਂਦਾ ਹੁੰਦਾ ਵੀ ਇੰਜ ਬੰਦੇ ਮਿਲ ਜਾਂਦੇ ਆ।
ਮੈਂ ਉਹਨਾਂ ਨੂੰ ਕਹਿ ਵੀ ਦਿੱਤਾ, ਸੱਦਾ ਵੀ ਦੇਤਾ ਪੰਜਾਬ ਆਉਣ ਦਾ। ਮੈਂ ਕਿਹਾ ਗਏ ਪੰਜਾਬ?
ਅੱਛਾ, ਪੰਜਾਬ, ਹਾਂ ਹਾਂ
ਕਹਿੰਦੇ ਨਹੀਂ ਹੱਲੇ ਨਹੀਂ ਗਏ। ਤੇ ਮੈਂ ਕਿਹਾ ਕੋਈ ਨਾ, ਹੁਣ ਤੁਸੀਂ ਪੰਜਾਬ ਆਇਓ ਫਿਰ।
ਠੀਕ ਆ। ਹਾਂ
थोड़ा
ਕਹਿੰਦੇ ਮੈਂ
ਮੋਸਟ
थोड़ा सा पंजाबी समझते आती है।
ਕਹਿੰਦੇ ਹਾਂ ਥੋੜਾ ਠੀਕ ਹੈ ਠੀਕ ਹੈ। ਕਹਿੰਦੇ ਨੈਕਸਟ ਮੇਰਾ ਪੰਜਾਬ ਆਉਣ ਦਾ ਹੀ ਹੈ ਕਿ ਮੈਂ ਹੁਣ ਪੰਜਾਬ ਜਾਵਾਂਗੀ, ਤਿੰਨ ਕੁ ਮਹੀਨੇ ਰਹਿਣਾ ਚਾਹੁੰਦੀ ਹਾਂ।
ਅੱਛਾ ਸਹੀ, ਠੀਕ ਹੈ, ਜ਼ਰੂਰ ਜ਼ਰੂਰ।
ਮੈਂ ਕਿਹਾ ਕੋਈ ਗੱਲ ਨਹੀਂ, ਖੁੱਲੇ ਦਿਲ ਨਾਲ, ਖੁੱਲਾ ਸੁਨੇਹਾ ਤੁਹਾਨੂੰ, ਖੁੱਲਾ ਸੱਦਾ ਆ।
हाँ, जरूर आ जाएंगी।
ਹੁਣ ਖਾਣ ਪਾਣ ਲਈ ਸਮਾਨ ਬਣਨ ਲੱਗਾ ਬਈ।
ਆ ਲਓ ਜੀ, ਥੋੜਾ ਘੱਟ ਕਰ ਦਿਓ।
ਸਹੀ ਸਹੀ।
ਇੱਥੇ ਹਵਾ ਦਾ ਥੋੜਾ ਜਿਹਾ ਹੁਣ ਡਾਕਾ ਮੀਂਹ ਤੋਂ ਬਾਅਦ ਚ।
ਹੂੰ।
ਆਹ ਦੇਖੋ, ਇਹ ਟੀਨੂ ਜੀ ਵੀ ਸਾਡੇ ਨਾਲ ਮਦਦ ਕਰਾ ਰਹੇ ਆ ਇੱਧਰ ਨੂੰ।
ਇਹਨਾਂ ਨੇ ਖਾਣਾ ਨਹੀਂ ਪਰ
ਹਾਂ, ਇਹ ਨਾਲ ਇਹ ਕਹਿੰਦੇ ਵੀ ਅੱਜ ਮੇਰਾ ਵਰਤ ਹੈ। ਉਹ ਸੌਰੀ ਸੌਰੀ, ਵਰਤ ਰੱਖਦੇ ਆ।
ਵਰਤ ਨਹੀਂ, ਸਿੱਖ ਧਰਮ ਵਾਲਾ। ਹਾਂ, ਮਤਲਬ ਕਿ ਉਹਨਾਂ ਦਾ ਆਪਣਾ ਰੂਲ ਬਣਾਇਆ ਹੋਇਆ ਕਿ ਛੇ ਵਜੇ ਤੋਂ ਬਾਅਦ ਕੁਝ ਨਹੀਂ ਖਾਣਾ, ਸਵੇਰੇ ਅੱਠ ਵਜੇ ਤੋਂ ਬਾਅਦ ਖਾਣਾ ਹੈ।
हाँ, सही है। ये आपने वैसे क्यों किया ऐसे? कब से कर रहे हो ऐसे?
ये तो तीन चार महीना हो गया।
ओके।
इसके पहला मैंने तो सिर्फ दो रोटी खाया था छः बजे के साथ पास, अभी वो भी कट कर दिया।
अच्छा, सही सही।
इतना ट्रैवल कर रही हूँ ना, बाहर से खाना खा रही हूँ, कुछ तो थोड़ा हेल्थ कॉन्शियस और गट के लिए कुछ करने के लिए।
हाँ हाँ हाँ, सही है, अच्छी बात है।
ਹੂੰ
और आप कब से ट्रैवल कर रहे हो?
अ, मैं तो अ, तीन साल से कर रही हूँ, बट ये नोमैडिक लाइफ तो एक साल हो गया अभी।
मतलब घर से निकले एक एक साल हो गया।
एक साल हो गया।
तो इस इस पूरे एक साल में कहाँ कहाँ घूम लिया आपने?
अ, मैं कन्याकुमारी से कोझिकोड तक वो केरला कवर कर दिया, उसके बाद अ, बीर और उसके बाद अभी स्पीति।
अच्छा। हाँ हाँ। अभी स्पीति में कितना लंबा प्लान है?
वो कुछ प्लान नहीं, ऐसी है।
अच्छा, फिर भी सोचा नहीं?
अ, मन मन करे तो अभी तक दो महीने के लिए प्लान था, स- उसके बाद चले जाएंगे।
सही है। ठीक है, सही है जी।
मेरा तो फेस्टिवल्स देखना अच्छा लगता है, ट्रैवल में मेरा फेस्टिवल्स और कल्चर देखना के अच्छा लगता है, इसलिए
हाँ, सही है।
ਹੂੰ
थोड़ा लॉन्ग स्लो ट्रैवलर हूँ।
हम्म।
थोड़ा रे- अ, वहाँ पे कराओके लाइक सब देखना है, कल्चर की।
ਹੂੰ ਹੂੰ।
नहीं नहीं, ਵਧੀਆ, ਚੰਗੀ ਗੱਲ है, ऐसे ही चाहिए।
हाँ <laughs>
हम भी ऐसे ही करते हैं, जब हम कहीं जाते हैं ना बाहर, तो
हाँ।
हाँ हाँ
हम भी ऐसे ही करते हैं ज़्यादातर। वहाँ का कल्चर देखना,
हाँ
हम्म।
जैसे हमने इंटरनेशनल ट्रैवल किया, उसमें भी हम लोगों को लोगों से मिलना, उनके घर में रहना, उनका खान, मतलब सारा कुछ देखना, कल्चर कैसे है, खाना कैसे बनाते हैं, रहते कैसे हैं।
हाँ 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 हाँ, वो वो उसमें मजा आती है देखने के लिए।
हाँ, मज़ा आती है। बिल्कुल बिल्कुल, सही बात।
अच्छा लगता है।
और अ, कुछ ले अ, वहाँ से उस स्टेट से निकल रही हूँ ना, उस स्टेट से कुछ लर्न भी करना है मेरे को,
हाँ,
हम्म
स्किल्स भी।
बिल्कुल।
सो यही स्किल लर्न किया केरला में, कलरी पयट्टू करके उनका मार्शल आर्ट्स है, वो लर्न किया।
हम्म हम्म
उसके बाद सर्फिंग लर्न किया वहाँ पे केरला से।
अच्छा।
बीर में तो पैराग्लाइडिंग लर्न किया और टिबेटियन का आर्ट, टंका आर्ट करके एक आती है वो, और उसका डांस भी, गोशवे करके डांस।
अच्छा। ओके। क्या बात है, मतलब हर
हाँ, सीखते जा रहे हैं आप।
सीखते कुछ ना सीख <laughs> सीख रहे।
जगह से सब कुछ ना कुछ ए- सीख रहे हो।
हाँ, अच्छी बात है।
गुड है।
हाँ,
सही है जी।
साथ साथ में जॉब भी कर रहे हैं,
आप बोलो।
अच्छा।
IT ਚ ਨੇ ਨਾ, ਤੇ
ਓਕੇ।
I T से
ਨਾਲ ਨਾਲ ਜੌਬ ਕਰਦੇ ਆ।
ਮਤਲਬ ਆਨਲਾਈਨ ਕਰ ਰਹੇ ਹੋ ਤੁਸੀਂ ਸਾਰਾ?
मंडे टू फ्राइडे जॉब होती है। हाँ, ऑनलाइन में।
ਹਾਂ, ਆਨਲਾਈਨ ਹੈ।
ਠੀਕ ਹੈ, ਠੀਕ ਹੈ, ਬਹੁਤ ਵਧੀਆ, ਚੰਗੀ ਗੱਲ।
पंजाब से क्या ला- क्या सीखने क्या मिलेगा?
ਹਮ,
ਪੰਜਾਬ ਤੋਂ ਤੁਹਾਨੂੰ ਦਰਿਆ ਦਿਲੀ ਸਿੱਖਣ ਨੂੰ ਮਿਲੇਗੀ।
द-
ਮੈਂ
ਮਹਿਮਾਨ ਨਵਾਜ਼ੀ।
हाँ, ठीक है।
<laughs>
<laughs>
<laughs> वो तो अभी सीख लेंगे <laughs> आपसे।
ਹੋਰ ਵੀ ਬਹੁਤ ਕੁਝ, ਖੇਤੀ ਤੁਹਾਨੂੰ ਦੇਖਣ ਨੂੰ ਮਿਲੂਗੀ, ਸਿੱਖਣ ਨੂੰ ਮਿਲੂਗੀ ਖੇਤੀ।
हाँ
खेती के,
हाँ, एग्रीकल्चर।
हाँ, खेत बहुत है ना, एग्रीकल्चर, हाँ
एग्रीकल्चर, हाँ हाँ,
हाँ,
बहुत है ना वहाँ पे।
ठीक है,
बिल्कुल। और सिखिज्म के बारे में जानोगे आप।
मस्त है।
हाँ, क्योंकि ज्यादा जो प- पंजाब में सारे सिख हैं, सिख लोग ज्यादा हैं।
हाँ, ठीक ठीक है, ठीक है, आ जाएंगे।
हम्म, आप उनसे मिलोगे।
हाँ, आके वो भी सीख
हाँ।
हाँ,
लेंगे।
<laughs> आना ज़रूर हमारे पास।
Thank you. हाँ हाँ, श्योर।
हाँ।
खाना बनाना सिखाएंगे।
<laughs> वो नहीं सीखना है।
<laughs> ਅੱਛਾ, ਇਹਨਾਂ ਨੂੰ ਆਉਂਦਾ ਨਹੀਂ ਕਹਿੰਦੇ?
ਕਹਿੰਦੇ ਮੈਨੂੰ ਪਸੰਦ ਨਹੀਂ ਆ।
ਅੱਛਾ।
ਮੈਂ ਕਿਹਾ हाँ।
मेरे को नहीं
ਸਹੀ ਹੈ, ਪਰ ਇਹ ਮਦਦ ਕਰ ਰਹੇ ਆ ਦੇਖੋ ਮਟਰ।
हाँ।
सिर्फ मैगी करते हैं। हाँ, हेल्प करने के लिए आती
हाँ।
ਹੈਲਪ ਨਹੀਂ ਨਹੀਂ ਹੈਲਪ ਸਹੀ ਹੈ ਜੀ।
है आती है और Cleaning cleaning करने के लिए आती है।
नहीं, thank you. हाँ।
ਸਹੀ।
खाना बनाने के लिए मुश्किल लगती है मेरे को।
हम्म हम्म मैं
क्लीन करने के लिए दे दो, कुछ भी क्लीन कर दूंगी।
हाँ, नहीं, अगर आप जैसे बोलो ना डांस सीखा आपने, तो स- हमारा भी कल्चरल डांस है, गिद्दा है, भंगड़ा है।
<laughs> हाँ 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 हाँ, भंगड़ा।
हाँ, ਭੰਗੜਾ।
ठीक है।
ਚਲੋ ਪਾ ਦਾਂ ਫਿਰ।
ਹਾਂਜੀ।
ਹੋ ਗਿਆ। ਮੈਂ ਇਹਨਾਂ ਨੂੰ ਕਿਹਾ ਵੀ ਰਹਿਣ ਦੋ, ਕੋਈ ਗੱਲ ਨਹੀਂ, ਪਰ ਉਹ ਕਹਿੰਦੇ ਨਹੀਂ, ਮੈਂ ਹੈਲਪ ਕਰਾਉਣੀ ਕਰਾਉਣੀ ਹੈ।
ਨਹੀਂ, ਠੀਕ ਹੈ।
ਕੁਝ ਬੰਦਿਆਂ ਦੇ ਅੰਦਰ ਹੀ ਹੁੰਦੇ ਨਾ ਦਿਲ।
ਇਹ ਟਰੈਵਲਰ ਦੇ ਅੰਦਰ ਇਹ ਚੰਗੀਆਂ ਚੀਜ਼ਾਂ ਨੇ ਜਿਹੜੀਆਂ ਇਦਾਂ ਹੈਲਪ ਕਰਨ ਵਾਲੀਆਂ ਹੁੰਦੀਆਂ।
ਹਾਂ। ਹੂੰ
हाँ,
ਤੇ ਆਪਣੇ ਬਣ ਰਹੇ ਆ ਜੀ ਅੱਜ ਚੌਲ, ਕਈ ਦਿਨਾਂ ਬਾਅਦ ਅੱਜ ਆਪਾਂ ਚੌਲ ਖਾਣੇ ਆ।
ਹੂੰ।
ਆਹ ਤਾਂ ਪੂਰੇ ਖੁੱਲੇ 'ਚ ਕੈਂਪਿੰਗ ਹੋ ਗਈ ਅੱਜ ਆਪਣੀ।
ਅੱਜ ਵਧੀਆ ਆ। ਪਿਛਲੀ ਵਾਰ ਜਦੋਂ ਆਪਾਂ ਲਾਇਆ ਸੀ ਨਾ ਟੈਂਟ, ਤੇ ਕੋਈ ਆਇਆ ਸੀ ਸੁਨੇਹਾ ਵੀ ਏਦਾਂ ਨਾ ਇੱਥੇ ਨਹੀਂ ਲਾਉਣਾ ਚਾਹੀਦਾ ਸੀ, ਏਦਾਂ ਕਰਨਾ ਸੀ ਨਾ।
ਹਾਂ,
ਉਸ ਦਿਨ ਹਵਾ ਬਹੁਤ ਚੱਲਦੀ ਸੀ ਤੇ ਹਲੇ ਸਾਡਾ ਪਹਿਲਾ ਤਜਰਬਾ ਵੀ ਸੀਗਾ, ਤੇ ਪਿੰਡ 'ਚ ਹੋਰ ਜਗ੍ਹਾ ਪਿੰਡ ਵਾਲਿਆਂ ਨੇ ਕਿਹਾ ਸੀਗਾ ਵੀ ਅੱਜ ਇੱਥੇ ਲਾ ਲਓ।
ਬਿਲਕੁਲ। ਹਾਂਜੀ
ਉਦਣ ਫਿਰ ਰਾਤ ਨੂੰ ਮੀਂਹ ਮੂੰਹ ਵੀ ਕਾਫੀ ਪਿਆ। ਚਲੋ ਮੀਂਹ ਦਾ ਤਾਂ ਸਾਡੇ ਕੋਲ ਹੈਗਾ ਹੱਲ, ਕਿਉਂਕਿ ਟੈਂਟ ਦੇ ਅੰਦਰ ਪਾਣੀ ਨਹੀਂ ਜਾ ਸਕਦਾ, ਪਰ ਹਵਾ ਦਾ ਕਰਕੇ ਜ਼ਿਆਦਾ ਸੀਗਾ, ਫਿਰ ਇਸ ਲਈ ਇੱਥੇ ਹੀ ਲਾ ਲਿਆ ਸੀਗਾ।
ਹਾਂਜੀ।
सही कर रही हूँ।
ਹੂੰ ਹੂੰ।
ਇਹਨਾਂ ਨੇ ਕੁਕਿੰਗ ਵੀ ਸਿੱਖ ਲੈਣੀ ਫਿਰ ਇੱਥੇ ਨਾ ਹੁਣ।
ਅੱਜ ਹੀ ਸਿਖਾ ਦੇਣੀ ਆਪਾਂ।
<laughs> यहाँ पे सीख लिया।
ਨਹੀਂ ਨਹੀਂ, ਵਧੀਆ।
ਹਾਂ ਲਓ ਜੀ, ਚੌਲ ਆਪਣੇ ਬਣ ਗਏ ਬਸ।
ਸ਼ਾਮ ਦੇ ਸੱਤ ਵੱਜ ਗਏ ਆ ਤੇ ਇੱਧਰ ਲਾਈਟਾਂ ਜਗ ਪਈਆਂ। ਅਸਮਾਨ ਹਾਲੇ ਵੀ ਥੋੜਾ ਥੋੜਾ ਬ੍ਰਾਈਟ ਜਿਹਾ ਦਿਖਦਾ।
ਹੂੰ।
ਆ ਮੋਨੈਸਟਰੀਜ਼ ਵਾਲੇ ਪਾਸੇ ਵੀ ਲਾਈਟਾਂ ਜਗ ਗਈਆਂ ਤੇ ਇਧਰੋਂ ਉਹ ਸਾਹਮਣੇ ਇੱਕ ਘੰਟੀ ਵੱਜੀ ਹੋਣੀ, ਹੋ ਸਕਦਾ ਵੀ ਉਹ ਖਾਣੇ ਵਾਸਤੇ ਵੱਜੀ ਹੋਵੇ, ਕਿਉਂਕਿ ਜਿੰਨੇ ਇੱਥੇ ਮੌਂਕਸ ਨੇ ਉਹਨਾਂ ਨੂੰ ਸੱਦਾ ਹੋਇਆ ਹੋਣਾ ਉਹ।
ਠੰਡ ਹੂੰ। ਹਾਂ, ਠੰਡ ਬਹੁਤ ਹੋ ਗਈ ਇੱਥੇ। ਅੱਜ ਮੋਟੀ ਜੈਕਟ ਕੰਮ ਆ ਗਈ ਆ, ਨਹੀਂ ਤਾਂ ਪਤਲੀਆਂ ਪਤਲੀਆਂ, ਪਹਿਲਾਂ ਪਤਲੀ ਪਾਈ ਆ ਕੇ, ਪਰ ਨਾ ਵੀ ਮੈਂ ਕਿਹਾ ਇੰਨਾ ਨਹੀਂ ਸਰਨਾ।
ਆਹੋ, ਸਹੀ ਹੈ। ਤੇ ਸਾਡੇ ਬਸ ਹੂੰ
ਅੱਜ ਮੈਂ ਕਿਹਾ ਮੋਟੀ ਜੈਕਟ ਕੱਢੋ।
ਚੌਲ ਵੀ ਆਪਣੇ ਤਿਆਰ ਹੋ ਹੀ ਚੱਲੇ ਆ ਤਕਰੀਬਨ ਬਸ।
ਲਿਓ ਦੇਖ ਲਈਏ। ਬਸ ਹੁੰਦੇ ਹੀ ਪਏ ਆ। ਥੋੜਾ ਪੱਕਾ ਬਣਨ ਨੂੰ ਨਾ ਟਾਈਮ ਲੱਗਦਾ ਇਹਨਾਂ ਨੂੰ ਇੱਥੇ, ਕਿਉਂਕਿ ਹਵਾ ਹੁਵਾ ਵੀ ਪੈਂਦੀ ਰਹਿੰਦੀ ਨਾ ਆਸੇ ਪਾਸੇ।
ਤੇ ਉਹ ਭੈਣ ਜੀ ਟੈਂਟ ਦੇ ਵਿੱਚ ਚਲ ਗਏ ਉਧਰ, ਕਹਿੰਦੇ ਵੀ ਮੈਂ ਥੋੜਾ ਜਿਹਾ ਰੀਡਿੰਗ ਕਰਨੀ ਆ ਕੁਝ। ਤੇ ਖਾਣਾ ਤਾਂ ਉਹਨਾਂ ਨੇ ਫਿਰ ਹੈ ਹੀ ਨਹੀਂ, ਜਿੱਦਾਂ ਦੱਸਿਆ ਪਹਿਲਾਂ ਹੀ। ਬਹੂ ਕਿੱਥੇ ਬਹਿ ਗਏ ਆ ਕੇ?
ਆਹ ਪਿੱਛੇ ਬੈਠੇ ਆ।
ਆਹ ਬੈਠੇ ਆ, ਸਹੀ ਹੈ।
ਇਹ ਜਿੱਥੇ ਮਰਜ਼ੀ ਚਲ ਜਾਏ ਹੁੰਦਾ ਹੀ ਆ।
ਇਹ ਹੁੰਦੀ ਬਹੁਤ ਵਧੀਆ, ਸੋਹਣੇ ਲੱਗਦੇ, ਜੱਤਲੀ ਜਿਹੇ ਹੋਏ ਪਏ ਇੱਥੇ, ਬਹੁਤ ਵਧੀਆ। ਚੌਲ ਬਣ ਗਏ ਤੇ ਅਸੀਂ ਚੱਕ ਕੇ ਟੈਂਟ 'ਚ ਹੀ ਲੈ ਆਂਦੇ ਤੇ ਸਿੱਧੇ ਪੈਨ 'ਚੋਂ ਇੱਦਾਂ ਹੀ ਚੱਲਣਗੇ, ਕਿਉਂਕਿ ਅਸੀਂ ਦੋਨਾਂ ਨੇ ਦਿਖਾਣੇ ਆ। ਇਹ 'ਚ ਫਿਰ ਝੂਠ ਮੂਠ ਵਾਲਾ ਕਿਹੜਾ ਕੰਮ ਆ।
ਹੂੰ
ਬਾਕੀ ਆਪਾਂ ਕੰਬਲ ਸਲੀਪਿੰਗ ਬੈਗ ਨਹੀਂ ਲਿਆਂਦੇ ਤੇ ਕੰਬਲ ਹੀ ਘਰੋਂ ਫਿਰ ਚੱਕ ਲਿਆਏ ਸੀਗੇ।
ਹੂੰ
ਇਹਦੇ 'ਚ ਸਗੋਂ ਜ਼ਿਆਦਾ ਨਿੱਘ ਰਹੂਗਾ।
ਕਿਉਂਕਿ ਬਾਹਰ ਠੰਡ ਬਹੁਤ ਸੀ, ਇਸ ਕਰਕੇ ਅਸੀਂ ਅੰਦਰ ਲੈ ਆਏ ਆ। ਤੇ ਹੁਣ ਭਾਂਡੇ ਬਾਕੀ ਸਾਰੇ ਆਪਾਂ ਤਾਂ ਥੋੜੇ ਬਹੁਤੇ ਲੈ ਕੇ ਆਏ, ਪਰ ਆਪਣੇ ਕੋਲ ਕਿਹੜਾ ਜ਼ਿਆਦਾ ਆ, ਇਸ ਲਈ ਧੋਣ ਵਾਲੇ ਵਿੱਚ ਰੱਖੇ, ਕੋਈ ਹਨੇਰਾ ਹੋ ਗਿਆ, ਸਵੇਰੇ ਧੋਵਾਂਗੇ, ਇਸ ਲਈ ਆਪਾਂ ਕਿਹਾ ਸਿੱਧੇ ਹੀ ਚੱਲਣ ਦਿਓ।
ਜੀ। ਮੈਂ ਕਿਹਾ ਗੱਡੀ ਧੋ ਲਈਏ, ਗੰਦੀ ਵਾਹਵਾ ਹੋਈ ਆ। ਤੇ ਆਹ ਜਿਹੜਾ ਪੈਪ ਇੱਥੇ ਮੈਂ ਲਾਇਆ, ਇਹ ਇਧਰੋਂ ਝਰਨੇ ਤੋਂ ਹੀ ਆਉਂਦਾ, ਕਿਤੇ ਬਾਹਲਾ ਠਰਿਆ ਪਿਆ ਤੇ ਇੱਥੇ ਪਾਰਕ 'ਚ ਉਦੋਂ ਸੁੱਟਿਆ ਪਿਆ ਸੀ ਇਹਨਾਂ ਦਾ। ਵਾਧੂ ਪਾਣੀ ਫਿਰ ਇੰਝ ਹੀ ਛੱਡ ਦਿੰਦੇ ਆ। ਤੇ ਮੈਂ ਕਿਹਾ ਫਿਰ ਪਾਣੀ ਮਾਰ ਲੈਂਦੇ ਆ। ਪ੍ਰੈਸ਼ਰ ਬਹੁਤ ਆ ਇਹਦਾ, ਠਰਿਆ ਪਿਆ ਪਰ ਪੂਰਾ। ਧੋਤੀ ਗਈ ਵੀ ਗੱਡੀ ਆਪਣੀ ਤੇ ਲਿਸ਼ਕ ਗਈ ਆ ਹੁਣ ਪੂਰੀ। ਤੇ ਹੁਣ ਆਪਾਂ ਇਹਨੂੰ ਸੈਲਫ ਮਾਰ ਕੇ ਉਹ ਉਧਰ ਟੈਂਟਾਂ ਵਾਲੇ ਪਾਸੇ ਲੈ ਜਾਣਾ ਤੇ ਉੱਥੇ ਜਾ ਕੇ ਫਿਰ ਸਮਾਨ ਸਮੂਨ ਕੱਢਦੇ ਆ ਚੋਂ ਬਣਾਉਣ ਬਣਾਉਣ ਵਾਲਾ, ਕਿਉਂਕਿ ਚੱਕ ਕੇ ਲਿਆਉਣ ਵਾਲਾ ਜਾਣਾ ਔਖਾ ਜਿਹਾ ਲੱਗਦਾ, ਰਾਹ ਹੈਗਾ ਲਿਜਾਣ ਲਈ। ਹਾਂਜੀ ਹਾਂਜੀ, ਆ ਭਾਂਡੇ ਭੁੰਡੇ ਧੋ ਲਏ ਜਿਹੜੇ ਰਾਤ ਵਾਲੇ ਸੀਗੇ, ਕਿਉਂਕਿ ਆਹ ਪਾਣੀ ਆਉਂਦਾ ਹੀ ਇੱਥੇ ਪਾਰਕ 'ਚ ਛੱਡਿਆ ਪਿਆ, ਇਸੇ ਪਾਣੀ ਦੇ ਨਾਲ ਹੀ ਮੈਂ ਗੱਡੀ ਧੋਤੀ ਸੀਗੀ।
ਗੱਡੀ ਸਾਡੀ ਪਹੁੰਚ ਗਈ ਟਿਕਾਣੇ ਤੇ ਤੰਬੂਆਂ ਲਾਗੇ। ਤੇ ਇਧਰ ਰੋਟੀ ਨੂੰ ਭੈਣ ਜੀ ਜਿਹੜੇ ਦੱਸਿਆ ਸੀ ਕੱਲ ਮਿਲਾਇਆ ਸੀ ਆਪਾਂ, ਉਹਨਾਂ ਨੇ ਤਰਪਾਲ ਵਿਛਾਤੀ ਆ, ਆਪਦਾ ਟੈਂਟ ਇਕੱਠਾ ਕਰਤਾ ਇਧਰ, ਤੇ ਉਹ ਵੀ ਕਰੀ ਜਾਂਦੇ ਉਧਰ ਪੈਕ। ਤੇ ਇੱਥੇ ਹੁਣ ਬਹਿ ਕੇ ਆਸਣ ਲਾਉਨੇ ਆ, ਨਾਲੇ ਇੱਥੇ ਬਣਾਉਂਦੇ ਆ, ਖਾਣੇ ਪੀਂਦੇ ਆ। ਫਿਰ ਤਰਪਾਲ ਤੇ ਸਾਰਾ ਸਮਾਨ ਸਜ ਗਿਆ ਇੱਧਰ, ਤੇ ਹੁਣ ਬਣ ਰਹੀ ਆ ਕਾਫੀ। ਸ਼ੈਫ ਸਾਹਿਬ, ਕਿੰਨਾ ਟਾਈਮ ਲੱਗੂਗਾ?
ਦਸ ਮਿੰਟ, ਕਿਉਂਕਿ ਇਹ ਨਾ ਹ- ਹਵਾ ਬਹੁਤ ਪੈਂਦੀ ਹੈ ਨਾ, ਤਾਂ ਕਰਕੇ।
ਦਸ ਮਿੰਟ। ਹਾਂਜੀ, ਰਾਤ ਤੁਸੀਂ ਮੰਨਣਾ ਨਹੀਂ ਵੀ ਦਰਸ਼ਕੋ ਵੀ ਰਾਤ ਸਾਨੂੰ ਲੱਗਿਆ ਘੰਟਾ ਲੱਗ ਗਿਆ ਚੌਲ ਬਣਾਉਣ ਨੂੰ, ਜਿਹੜਾ ਪੰਦਰਾਂ ਵੀਹ ਮਿੰਟਾਂ ਦਾ ਕੰਮ ਆ।
ਸਹੀ ਗੱਲ ਹੈ। ਹੂੰ।
ਪਤਾ ਨਹੀਂ ਰੀਜ਼ਨ ਕੀ ਸੀਗਾ, ਪਾਣੀ ਬਹੁਤ ਭਰ, ਹੋਰ ਕੀ।
ਪਾਣੀ ਪਾਈ ਹੈ, ਚੌਲ ਕੱਚੇ ਦੇ ਕੱਚੇ ਹੀ, ਮਸਾਂ ਹੀ ਬਣੇ ਕਿਤੇ।
ਬਿਲਕੁਲ।
ਫੇਰ ਵੀ ਅੱਧੇ ਕੱਚੇ ਜਾਂ ਥੋੜੇ ਜਿਹੇ ਸੀਗੇ ਮਾੜੇ, ਮਤਲਬ ਪੂਰੇ ਨਹੀਂ ਐਨ ਪੱਕੇ ਲਾਸਟ ਤੱਕ ਵੀ।
ਹੂੰ ਪੈ ਗਿਆ ਕਾਫੀ ਨੂੰ ਉਬਾਲਾ। ਅਸੀਂ ਕਾਫੀ ਵਾਸਤੇ ਆਹ ਵਾਲਾ ਦੁੱਧ ਵਰਤਦੇ ਆ, ਨੈਸਲੇ ਦਾ ਸੁੱਕਾ, ਤੇ ਵਿੱਚ ਫਿਰ ਉਹ ਪਾਊਚ ਦੂਸਰੇ ਮਿਲ ਹੀ ਜਾਂਦੇ ਆ। ਕਾਫੀ ਬਣ ਗਈ ਪਹਿਲਾਂ, ਤੇ ਹੁਣ ਕੋਚ ਸਾਹਿਬ ਆਪ ਮੋਰੇ ਹੋਏ ਆ। ਡਾਇਲੌਗ ਆਪਾਂ ਵੀ ਵਰਤ ਲਿਆ ਉਹ।
ਅੱਛਾ ਜੀ,
ਹੁਣ ਕੋਚ ਸਾਹਿਬ ਬਣਾਉਣ ਲੱਗੇ ਕੁਛ।
ਸਹੀ ਹੈ।
ਹੁਣ ਇਹ ਨਾ ਕਹਿ ਦਿਓ ਵੀ ਆ ਥੂ ਕੋਚ ਸਾਹਿਬ।
ਨਹੀਂ ਨਹੀਂ, ਮੈਨੂੰ ਪਤਾ ਤੁਸੀਂ ਵਧੀਆ ਬਣਾਉਂਦੇ ਆ।
ਆ ਚਮਚਾ ਦਾ ਜੀ। ਹੁਣ ਟੁੱਟਣਗੇ ਆਂਡੇ। ਤੁਸੀਂ ਨਾ ਵਿੱਚ ਲੂਣ ਮਿਰਚ ਮਸਾਲਾ ਇੱਧਰ ਸੁੱਟ ਦੇਣਾ।
ਮੈਂ ਪਾ ਦੇਣਾ ਆਪੇ, ਕੋਈ ਨਾ।
ਆਹ ਆਂਡੇ ਦੇਖੋ ਕਿੱਡੇ ਨਿੱਕੇ ਨਿੱਕੇ, ਪੰਜਾਬ ਵਾਲੇ ਆਂਡੇ ਵੱਡੇ ਹੁੰਦੇ ਨਾ। ਇਹ ਇੱਥੋਂ ਲਏ ਸੀਗੇ ਅਸੀਂ ਟਾਪਰੀ ਤੋਂ, ਇਹ ਆਪਣੇ ਨਾਲੋਂ ਥੋੜੇ ਛੋਟੇ ਆ। ਆਂਡਿਆਂ ਬਾਰੇ ਇੱਕ ਇੰਟਰਸਟਿੰਗ ਗੱਲ ਤੁਹਾਨੂੰ ਦੱਸਾਂ ਵੀ ਜਦੋਂ ਅਸੀਂ ਈਰਾਨ ਸੀਗੇ ਨਾ, ਉੱਥੇ ਆਂਡੇ ਲੈਣ ਗਏ ਤੇ ਹਾਂਜੀ ਥੋੜਾ ਥੋੜਾ ਰੋਜ਼ ਹਲੇ ਮੈਨੂੰ ਭੰਨ ਲੈਣ ਦਿਓ।
ਪਾ ਦਾਂ?
ਤੇ ਉਹਨਾਂ ਨੇ ਨਾ ਸਾਨੂੰ ਤੋਲ ਕੇ ਦਿੱਤੇ ਆਂਡੇ, ਈਰਾਨ ਦੇ ਵਿੱਚ ਤੋਲ ਕੇ ਦਿੰਦੇ ਆ ਵੇਟ ਕਰਕੇ। ਮੈਂ ਬੜਾ ਹੈਰਾਨ ਹੋਇਆ ਵੀ ਕਮਾਲ ਆ ਯਾਰ, ਆਪਣੇ ਤੇ ਪੀਸ ਦੇ ਹਿਸਾਬ ਨਾਲ ਜਾਂ ਟਰੇ ਦੇ ਹਿਸਾਬ ਨਾਲ ਹੁੰਦਾ।
ਛੇ ਇਕੱਠੇ ਬਣਾ ਲਈਏ ਸਾਰੇ ਹਨਾ।
ਹੂੰ।
ਹਵਾ ਦਾ ਬੁੱਲਾ ਚੱਲੀ ਜਾਂਦਾ।
ਹੋਰ ਪਾਣਾ ਮਸਾਲਾ ਲੂਣ ਕੁਛ?
ਬਸ ਲੂਣ ਪਾਇਆ ਸੀਗਾ, ਠੀਕ ਹੈ।
ਪਾਤਾ। ਮਾੜਾ ਜਿਹਾ ਹੋਰ ਪਾ ਦਿੰਦੀ।
ਓਹੋ ਓਹੋ, ਹਵਾ ਦਾ ਬੁੱਲਾ ਕਿੰਨਾ ਹੋਣ ਡਿਆ।
ਵੱਡੀ ਦੇਵਾਂ? ਆ ਲਓ।
ਨਹੀਂ ਨਹੀਂ, ਲੋੜ ਹੀ ਨਹੀਂ। ਕੋਚ ਸਾਹਿਬ ਦਾ ਪਹਿਲਾਂ ਇਰਾਦਾ ਸੀਗਾ ਵੀ ਦੋ ਤਿੰਨ ਬਣਾ ਦਈਏ, ਤਾਂ ਘਿਓ ਜਿਹਾ ਥੋੜਾ ਪਾਇਆ ਸੀਗਾ ਉਹ ਮੱਖਣ, ਪਰ ਕੋਈ ਨਾ ਹੁਣ ਬਣ ਠੀਕ ਹੈ, ਸਰ ਜਾਣਾ ਉਹਨਾਂ।
ਫਿਰ ਤੁਸੀਂ ਪਹਿਲੇ ਹੀ ਪੂਰਾ ਪਾਣਾ ਸੀ ਨਾ ਉਹ। ਕੋਚ ਸਾਹਿਬ ਕੰਮ ਕਰਤਾ।
<laughs> ਨਹੀਂ ਨਹੀਂ ਠੀਕ ਹੈ, ਉਹ ਥੱਲੇ ਨਹੀਂ ਲੱਗ ਰਿਹਾ, ਬਣ ਜਾਣੇ ਵਧੀਆ। ਕੋਚ ਸਾਹਿਬ ਨੇ ਥੋੜਾ ਜਿਹਾ ਆਂਡਿਆਂ ਨੂੰ ਸਾਈਡ ਤੋਂ ਪੱਟ ਕੇ ਨਾ, ਲਓ ਹੋ ਗਿਆ। ਇਹ ਕਿੱਡਾ ਕੰਮ ਆ, ਪੈ ਗਿਆ ਸਾਰਾ।
ਚਲੋ ਸਹੀ ਹੈ, ਕੋਈ ਨਾ।
ਟੀਨੂ ਜੀ ਆਂਦੇ ਆ ਵੀ ਮੈਨੂੰ ਮੈਗੀ ਤੋਂ ਬਿਨਾਂ ਹੋਰ ਕੁਛ ਨਹੀਂ ਬਣਾਉਣਾ ਆਉਂਦਾ।
ਖਾਣੀ ਮੈਗੀ ਵੀ?
ਕੋਈ ਨਾ, ਇਹ ਖਾ ਕੇ ਫਿਰ ਮੈਗੀ ਬਣਾ ਦਿੰਦੇ।
ਫਿਰ ਮੈਗੀ ਬਣਾਉਂਦੇ ਬਾਅਦ ਚ।
ਬ੍ਰੇਕਫਾਸਟ ਜਿਹਾ ਕਰੋ ਪਹਿਲਾਂ ਇਹਨੂੰ, ਜਿੱਦਾਂ ਕਹਿੰਦੇ ਹੁੰਦੇ ਕਿੱਡਾ ਬ੍ਰੇਕਫਾਸਟ ਆ ਇਹ।
ਹੂੰ। ਇਹ ਖਾ ਕੇ ਫਿਰ ਪਾਣੀ ਸਾਡੇ ਕੋਲ ਵਾਧੂ ਉੱਥੇ ਧੋਣ ਲਈ।
ਆਹੋ,
ਝਰਨੇ ਦਾ ਚੱਲੀ ਜਾ ਰਿਹਾ ਉੱਥੋਂ।
ਐਟਮਾਂ ਕਾਫੀ ਨੇ। ਕੀ ਕੀ ਲਿਆਂਦਾ ਹੋਰ ਭਲਾ?
ਹੂੰ। ਪੋਹਾ ਵੀ ਹੈਗਾ।
ਪੋਹਾ, ਚੌਲ।
ਪੋਹਾ ਖਾਣਾ ਕਿ ਮੈਗੀ? ਪੋਹਾ ਵੀ ਹੈ।
ਇੱਕ ਨਾ ਹਵਾ ਪੈਣ ਤੋਂ ਰੋਕਣ ਲਈ ਹੁੰਦਾ ਪਾਰਸ਼ਾ ਜਿਹਾ, ਮੇਰੇ ਦਿਮਾਗ 'ਚ ਉਦੋਂ ਪਹਿਲਾਂ ਰਿਹਾ ਨਹੀਂ, ਧਿਆਨ ਨਹੀਂ ਸੀਗਾ ਵੀ ਇਦਾਂ ਹਵਾ ਹੋ ਮਤਲਬ ਪਰ ਖਿਆਲ ਭੁੱਲ ਗਿਆ।
ਹੋ ਸਕਦੀ ਹੈ, ਮਤਲਬ ਉਦਾਂ ਖਿਆਲ ਭੁੱਲ ਗਿਆ।
ਇਹ ਤਾਂ ਪਤਾ ਸੀ ਵੀ ਹਵਾਵਾਂ ਚੱਲਣੀਆਂ ਹੀ ਆ।
ਹੂੰ।
ਚਲੋ ਜੀ ਬਣ ਗਿਆ। ਆ ਲੋ ਕਰ ਕਾਫੀ ਗਰਮ ਕਰਨੀ।
ਮਾੜੀ ਕੌਫੀ ਗਰਮ ਕਰਨੀ ਪੈਣੀ ਆ।
ਹਾਂ ਇਹ ਸਹੀ ਹੈ, ਲਿਆਓ ਬਾਲ ਦਿੰਨੇ ਆਪਾਂ ਇੱਕ ਵਾਰ ਫਿਰ। ਆਪ ਜੀ ਕੱਪ ਵੀ ਬਥੇਰੇ ਲੈ ਕੇ ਆਏ ਹੋ ਹੈਂ।
ਵਾਧੂ ਆਪਣੇ ਕੋਲ ਸਮਾਨ ਤਾਂ।
ਹਾਂ ਨਹੀਂ ਠੀਕ ਹੈ। ਆਹ ਸਮਾਨ ਨਾਲ ਇਦਾਂ ਦੇ ਉਹਨਾਂ ਨੇ ਗੱਡੀ ਭਰਤੀ ਸਾਰੀ।
ਓਸ਼, ਮਾੜੇ ਜਿਹੇ ਡੁੱਲ ਗਏ।
ਕੀ ਹੋ ਗਿਆ? ਚੱਲ ਜਿਹੜੀ ਆਹ ਦੇਖੋ, ਆਹ ਪੂਰਾ ਪੋਟਲਾ ਮਸਾਲਿਆਂ ਵਾਲਾ ਆਹ ਵਾਲਾ।
ਦਿਖਾਵਾਂ?
ਇਹ 'ਚ ਕੀ ਕੀ ਲੈ ਕੇ ਆਏ ਹੋ ਤੁਸੀਂ? ਐਕਸਪ੍ਰੈਸ
ਇਹਦੇ ਚ ਆਹ ਦੇਖੋ, ਆ ਵੀ ਲੈ ਕੇ ਹਲੇ ਪਰ ਵਰਤਿਆ ਨਹੀਂ ਇਹ।
ਹੂੰ
ਮਸਾਲਾ, ਮਿਰਚ, ਲੂਣ, ਆਹ ਹੱਲੇ ਆਹ ਦੇ ਇਲਾਇਚੀ, ਸੌਂਫ, ਅਜਵੈਣ, ਜੀਰਾ।
ਹਲਦੀਆਂ ਵਾ, ਇਲਾਇਚੀਆਂ,
ਇਹ ਵੀ ਉਹ ਵੀ ਸੌਂਫ ਹੀ ਹੈ।
ਸੌਂਫ ਹੀ ਹੈ।
ਜੀਰਾ ਉਧਰ ਹੈਗਾ ਦੂਸਰੇ ਵਾਲੇ ਚ ਪਿਆ।
ਸਹੀ ਹੈ। ਇੱਕ ਆਹ ਡੱਬਾ ਪਿਆ ਵਾ, ਇਹਦੇ 'ਚ ਕੀ ਕੀ ਹੈ? ਇਹ ਆਹ ਤਾਂ ਥੋੜਾ ਬਹੁਤਾ।
ਭਾਂਡੇ ਵੀ ਹੈ ਇਹ ਚ, ਸਾਰਾ ਕੁਝ ਹੈਗਾ, ਲੌਂਗ ਲੂੰਗ ਵੀ ਸਭ ਕੁਝ ਲੈ ਕੇ ਆਂਦਾ। ਪਰ ਚਾਹ ਹਲੇ ਤੁਸੀਂ ਪੀਂਦੇ ਨਹੀਂ ਕਰਕੇ ਮੈਂ ਇਕੱਲੀ ਨੇ ਬਣਾਈ ਨਹੀਂ।
ਚਾਹ ਫਿਰ ਮੈਂ ਛੱਡ ਚੁੱਕਾ ਹੁਣ। ਚਲੋ ਪੀਏ ਫਿਰ।
ਆ ਲਓ, ਉਹਨਾਂ ਨੂੰ ਉੱਥੇ ਪਾ ਦਿਓ, ਮੈਂ ਕੌਲੀ ਦਿੰਨੀ ਆ।
ਦੋ ਭਾਂਡਾ।
ਇਹ ਚ ਹੈਗੀ, ਇਹ ਚ ਪਾ ਦਿਓ।
ਇਹ 'ਚ ਰੱਖ ਪਾ ਖਾ ਪੀ ਲਿਆ ਤੇ ਭਾਂਡੇ ਵੀ ਅਸੀਂ ਧੋ ਲਿਆਏ ਆ।
ਕਣੀਆਂ ਆ ਗਈਆਂ, it is ਡਰਿਜ਼ਲਿੰਗ।
<laughs> ਬੂੰਦਾਬਾਂਦੀ ਹੋ ਰਹੀ ਹੈ।
ਕਣੀਆਂ ਮਾੜੀਆਂ ਸ਼ੁਰੂ ਹੋ ਚੱਲੀ ਆ, ਕਿਉਂਕਿ ਬੱਦਲ ਜਿਹਾ ਚੜ੍ਹ ਕੇ ਆ ਗਿਆ ਨਾ, ਪਤਾ ਹੀ ਨਹੀਂ ਲੱਗਦਾ, ਕਦੀ ਝੜ ਹੋ ਜਾਂਦਾ, ਵਿੱਚੇ ਧੁੱਪ ਜਿਹੀ ਨਿਕਲ ਆਉਂਦੀ ਹੈ।
ਹੂੰ ਹੂੰ
ਤੇ ਖਾ ਪੀ ਕੇ ਭਾਂਡੇ ਭੁੰਡੇ ਵੀ ਧੋ ਲਏ ਆ, ਬਸ ਹੁਣ ਪੈਕਿੰਗ ਕਰਨ ਲੱਗੇ ਆ ਅਸੀਂ। ਤੰਬੂ ਵੀ ਕਰ ਦਈਏ ਇਕੱਠਾ ਤੇ ਆ ਜਿੰਨਾ ਵੀ ਹੈਗਾ ਸਮਾਨ ਰੱਖਣਾ।
ਹੂੰ
ਵਧੀਆ ਸੀਗਾ ਇੱਥੇ, ਠੰਡ ਲੱਗੀ ਰਾਤੀ ਨਾ।
ਥੋੜੀ ਥੋੜੀ ਸੀਗੀ।
ਹੂੰ ਮੈਂ ਹੁਣ ਤੱਕ ਦਾ ਜਿੰਨਾ ਅਸੀਂ ਸਪੀਤੀ ਨੂੰ ਘੁੰਮਿਆ, ਸਭ ਤੋਂ ਠੰਡਾ ਏਰੀਆ ਆ ਲੱਗਾ, ਵਾਹਵਾ ਠੰਡਾ ਸੀ।
ਹੂੰ ਠੰਡਾ ਸੀਗਾ, ਨਹੀਂ ਤਾਂ ਗਰਮੀ ਗਰਮੀ ਮਿਲਦੀ ਰਹੀ ਆ, ਇੱਥੇ ਹੀ ਸੀਗੀ ਠੰਡ।
ਹੂੰ ਬਿਲਕੁਲ। ਤੇ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ ਤੇ ਆ ਪਿੰਡ ਘੁੰਮਦੇ ਹਾਂ। ਹੁਣ ਅਗਲੀ ਵੀਡੀਓ 'ਚ ਤੁਹਾਨੂੰ ਵਿਖਾਉਂਦੇ ਹਾਂ ਵੀ ਦੁਨੀਆ ਦੇ ਸਭ ਤੋਂ ਉੱਚੇ ਪਿੰਡ ਦੇ ਵਿੱਚ ਲੋਕ ਕਿਵੇਂ ਰਹਿੰਦੇ ਆ ਤੇ ਕੀ ਕੀ ਸਹੂਲਤਾਂ ਹੈ ਜਾਂ ਹੋਰ ਜੋ ਕੁਝ ਵੀ ਹੈਗਾ ਉਹ ਦਿਖਾਉਂਦੇ ਹਾਂ।
ਹੂੰ
ਤੇ ਠੀਕ ਆ ਜੀ, ਫਿਰ ਸਹੀ ਹੈ, ਹਾਂ ਠੀਕ ਆ ਜੀ, bye bye, keep watching Walk with Turna.
ਜਲਦੀ ਕਰੀਏ ਕਿਉਂਕਿ ਮੀਂਹ ਤੇਜ਼ ਹੁੰਦਾ, ਸਮਾਨ ਚੱਕਣਾ ਹੈ। walk the Turna.